ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਦਿਲਬਾਗ ਸਿੰਘ, ਪਿੰਡ ਮਾਣੂਕੇ ਗਿੱਲ ਜੀ।
ਕਿਹੜੀ ਪੱਤੀ ਰਹਿ ਜਾਂਦੀ ਬਈ ਆਪਣੀ?
ਮੱਖਣ ਪੱਤੀ ਹੈ ਜੀ।
ਮੱਖਣ ਪੱਤੀ ਜੀ।
ਹਾਂਜੀ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਆ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ 10 ਕੁ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਠੀਕ ਹੈ, ਬੱਚਾ ਮਗਰ ਵੱਛੀ ਹੈ। ਵੱਛੀ ਤੁਹਾਨੂੰ ਦਿਖਾ ਵੀ ਦਿੰਨੇ। ਜੇਰ ਕੰਪਲੀਟ ਹੈ ਜੀ?
ਹਾਂਜੀ, ਕੋਈ ਕੰਪਲੇਂਟ ਨਹੀਂ ਕਿਸੇ ਤਰ੍ਹਾਂ ਦੀ, ਕੋਈ ਭਾਰ ਦੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ। ਤੇ ਕਿੰਨਾ ਦੁੱਧ ਤਿਆਰ ਹੈ ਜੀ ਹੁਣ?
ਦੁੱਧ ਹਜੇ ਦੁੱਧ ਵਾਲੀ ਫੀਡ ਤੋਂ ਬਿਨਾਂ ਇਹ 10 ਲੀਟਰ ਦੁੱਧ ਹੈਗਾ ਜੀ ਇਹਦਾ।
ਅੱਜ ਤਿਆਰ ਹੈ ਜੀ।
ਹਾਂਜੀ।
ਕੋਈ ਵੀਰ ਆਪਣੇ ਘਰੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਜੀ?
ਚੋ ਸਕਦਾ, ਚੋ ਸਕਦਾ ਜੀ, ਬੇਫਿਕਰ ਹੋ।
ਠੀਕ ਹੈ। ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ, ਲੇਵੇ ਦੀ ਫੁੱਲ ਗਾਰੰਟੀ ਹੈ ਜੀ।
ਤੋਰ ਕੇ ਦਿਖਾ ਦਿਓ ਜੀ।
ਸੀਲ ਗਾਂ ਪੂਰੀ।
ਠੀਕ ਹੈ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂਈ ਹੈ ਜੀ। 10 ਦਿਨ ਸਮਾਂ ਹੋ ਗਿਆ ਸੂਈ ਨੂੰ ਤੇ ਬੱਚਾ ਮਗਰ ਸੋਹਣੀ ਵੱਛੀ ਹੈ ਜੀ। ਜੇਰ ਦੀ ਕੰਪਲੀਟ ਆ ਬਾਈ ਦੱਸਦਾ। ਜਿਹੜਾ ਨੈਟ ਦੁੱਧ ਅੱਜ ਤਿਆਰ ਆ ਉਹ 10 ਕਿਲੋ ਆ। 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਫੋੜ ਛਾਂਗ ਭੋਰਾ ਵੀ ਨਹੀਂ। ਬਾਈ ਦੱਸਦਾ ਕਿ ਹਜੇ ਆਪਾਂ ਦੁੱਧ ਵਾਲੀ ਫੀਡ ਸਟਾਰਟ ਨਹੀਂ ਕੀਤੀ, ਯਾਨੀ ਨਾਰਮਲ ਖੁਰਾਕ ਤੇ ਹੀ ਆ ਤੇ 10 ਕਿਲੋ ਦੇਈ ਜਾਂਦੀ ਆ। ਅੱਗੇ ਜਿੰਨੀ ਤੁਸੀਂ ਵੀਰੇ ਸਾਂਭ ਲਓਗੇ, ਜਿੰਨੀ ਸੇਵਾ ਕਰ ਲਓਗੇ, ਅੱਗੇ ਦੁੱਧ ਓਨਾ। ਬਾਕੀ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ, ਮੱਝਾਂ ਵਰਗਾ, ਫੈਟ ਆਊਗੀ ਚੰਗੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ ਜੀ ਅਸੀਂ 50,000 ਰੁਪਿਆ ਮੰਗਦੇ ਹਾਂ।
ਹੋ ਜੂ ਮਾਣ ਤਾਣ ਜੀ?
ਮਾਣ ਤਾਣ ਕਰਦਾ ਜੀ।
ਠੀਕ ਹੈ ਜੀ।
ਹਾਂਜੀ। ਲੈਣ ਦੇਣ ਵਾਲਾ ਗੱਲ।
50,000 ਰੁਪਏ ਚੋਂ। ਠੀਕ ਹੈ ਜੀ। 50,000 ਚੋਂ ਬਾਈ ਕਹਿੰਦਾ ਆਪਾਂ ਥੋੜਾ ਘਣਾ ਮਾਣ ਤਾਣ ਆਏ ਗਏ ਵੀਰ ਦਾ ਕਰ ਦਾਂਗੇ ਜੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।